ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸੁਣਾਓ ਕੀ ਹਾਲ ਚਾਲ ਆ ਸਾਰਿਆਂ ਦਾ। I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਅੱਜ ਆਪਾਂ ਚੱਲੇ ਆ ਸਰਤਾਜ ਦਾ ਬਰਥਡੇ ਮਨਾਉਣ, ਜਿਹੜਾ ਭਰਾ ਸਾਡਾ ਦੋ ਚਾਰ ਦਿਨ ਪਹਿਲਾਂ ਹੀ ਸਾਨੂੰ ਮਿਲ ਕੇ ਗਿਆ ਸੀ ਇੱਥੇ ਘਰ ਆਣ ਕੇ, ਤੇ ਉਹਦਾ ਬਰਥਡੇ ਮਨਾਉਣ ਚੱਲੇ ਆ ਅੱਜ। ਉਹਦੇ ਪਾਪਾ ਸਾਨੂੰ ਸਪੈਸ਼ਲੀ ਲੈਣ ਆਏ ਸੀ ਤੇ ਆਹ ਰਿਪਨ ਬਹਿਣ ਡੇ ਗੱਡੀ 'ਚ। ਤੇ ਆਹ ਹੁਣ ਆਪਾਂ ਉਹਨਾਂ ਦੇ ਘਰ ਆ ਗਏ ਆ। ਉਹ ਸਰਤਾਜ ਮੇਰੇ ਲਾਗੇ ਬੈਠਾ, ਇਹ ਵਿਚਾਰਾ ਜੇ ਥੋੜ੍ਹਾ ਜਿਹਾ ਸ਼ਰਮਾਉਂਦਾ ਇਹਦੇ ਇਸ ਕਰਕੇ। ਤੇ ਆਪਾਂ ਇੱਥੇ ਆਣ ਕੇ ਬੜਾ ਇੰਜੋਏ ਕੀਤਾ, ਜਿੱਦਾਂ ਤੁਹਾਨੂੰ ਪਤਾ ਸਾਰੇ ਇੱਥੇ ਇਕੱਠੇ ਹੋਏ ਸੀ। ਉਹ ਲਾਗੇ ਕਰਨਵੀਰ ਬੈਠਾ ਸਾਡੇ ਪਿੰਡ ਲਾਗੇ ਦਾ, ਤੇ ਆਹ ਏਕਮਵੀਰ ਹੋਇਆ, ਤੇ ਆਹ ਲਾਗੇ ਮੈਂ ਬੈਠਾ ਸਰਤਾਜ ਦੇ। ਤੇ ਇੱਥੇ ਮੰਮਾ ਨਹੀਂ ਬੈਠੇ, ਆਪਸ 'ਚ ਗੱਲਾਂ ਬਾਤਾਂ ਡਏ ਸੀ ਮਾਰਨ, ਤੇ ਬਾਕੀ ਵੀ ਸਾਰੇ ਆਏ ਸੀ, ਜਿੱਦਾਂ ਤੁਹਾਨੂੰ ਪਤਾ ਰਿਪਨ ਬੈਠਾ, ਤੇ ਆਹ ਲਾਗੇ ਕਰਨਵੀਰ ਬੈਠਾ, ਇਹ ਵੀ ਸਾਡੇ ਪਿੰਡ ਦਾ, ਲਾਗੇ ਪਿੰਡ ਦਾ ਵਾ, ਇਹਦੇ ਕੋਲ ਨਹੀਂ ਵਿਚਾਰੇ ਕੋਲ ਤੁਰਿਆ ਜਾਂਦਾ। ਤੇ ਇੱਥੇ ਆਪਾਂ ਜਾਣੇ ਹਾਂ ਏਸੀ ਵਾਲੇ ਕਮਰੇ 'ਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਤੇ ਪਾਪਾ ਵਾਰੀ ਵਾਰੀ ਸਾਰਿਆਂ ਨੂੰ ਲੈ ਕੇ ਗਏ, ਤੇ ਫਿਰ ਆਪਾਂ ਉੱਥੇ ਆ ਕੇ ਬੈਠ ਕੇ ਤੇ ਇੰਜੋਏ ਕੀਤਾ, ਉਹਦਾ ਵਿਚਾਰੇ ਦਾ ਬਰਥਡੇ ਮਨਾਇਆ। ਤੇ ਆਹ ਹੁਣ ਮੈਂ ਜਾਣ ਡਿਆ ਤੇ ਆਹ ਹੁਣ ਮੈਂ ਜਾਣ ਡਿਆ ਵਾਂ, ਤੇ ਆਪਾਂ ਉੱਥੇ ਜਾ ਕੇ ਬਹਿ ਕੇ ਗੱਪਾਂ ਛੱਪਾਂ ਮਾਰੀਆਂ। ਤੇ ਸਰਤਾਜ ਦੀ ਮੰਮੀ ਮੰਮੀ ਪਾਪਾ ਕਹਿਣ ਡੇ ਸੀ ਵੀ ਅੱਗੇ ਆਪਾਂ ਇਕੱਲੇ ਕੇਕ ਕੱਟੀਦਾ ਸੀ ਤੇ ਸਰਤਾਜ ਮਨ ਹੋਰ ਕਰਦਾ ਸੀ ਵੀ ਮੇਰਾ ਕੋਈ ਦੋਸਤ ਨਹੀਂ ਹੁੰਦਾ, ਤੇ ਉਹਦੀ ਮੰਮੀ ਕਹਿਣ ਡਈ ਵੀ ਐਰਕਾ ਆਪਾਂ ਉਹਦੇ ਦੋਸਤ ਸਾਰੇ ਸੱਦੇ ਆ, ਮਤਲਬ ਵੀ ਸਾਡੇ ਵੱਲੋਂ ਸਾਰੇ ਸਾਰਿਆਂ ਨੂੰ ਉਹਨਾਂ ਨੇ ਸੱਦਿਆ ਸੀ। ਤੇ ਆਹ ਆਪਾਂ ਸਰਤਾਜ ਨੂੰ ਛੋਟਾ ਜਿਹਾ ਗਿਫਟ ਦਿੰਦੇ ਹੋਏ, ਤੇ ਆਹ ਲਾਗੇ ਮਾਨਸਾ ਤੋਂ ਵੀਰ ਆਏ ਜਿਹੜੇ ਡਾਕਟਰ ਸਾਡੀ ਮਾਲਿਸ਼ ਕਰਦੇ, ਉਹ ਉਹ ਵੀ ਉਹਨਾਂ ਵੀ ਬਹੁਤ ਸੋਹਣਾ ਗਿਫਟ ਦਿੱਤਾ। ਆਹ ਆਪਾਂ ਉਹਨੂੰ ਉਹਨੂੰ ਵੀਰ ਨੂੰ ਜਾਣ ਕੇ ਥੋੜ੍ਹੀਆਂ ਗੱਲਾਂ ਬਾਤਾਂ ਲਾਉਂਦੇ ਹਾਂ, ਕਿਉਂਕਿ ਉਹ ਵੀਰ ਸੰਗਦਾ ਬਹੁਤ ਆ, ਛੇਤੀ ਕਿਤੇ ਗੱਲ ਨਹੀਂ ਕਰਦਾ। ਤੇ ਹੁਣ ਆਪਾਂ ਉਹ ਵੀਰ ਦਾ ਲੱਗੇ ਕੇਕ ਕੱਟਣ, ਤੇ ਅੱਗੇ ਵੇਖੋ ਤੁਸੀਂ।
ਓਹੋ, ਕੀ ਹੋ ਗਿਆ? To you, happy birthday to you, happy
ਉਹਨੂੰ ਇੱਕ ਮਿੰਟ, ਇੱਕ ਮਿੰਟ, ਮੈਂ ਤੇਰੇ ਤੋਂ ਬਾਅਦ ਵੀਡੀਓ ਬਣ ਜੂਗੀ ਵਧੀਆ। ਉਹ ਲੰਮੇ ਵਿਆਹ ਕਰਨ ਉੱਠ।
ਕਰਨ, ਉਹ ਕੇਕ ਨਹੀਂ ਖਾਣਾ ਮਾਮਾ? ਅੰਮਾ, ਕੇਕ ਖਾਣਾ ਕੇਕ?
ਹਾਂ, ਵਧੀਆ, ਤੁਸੀਂ ਕੈਮਰਾ ਨਹੀਂ ਚਾਹੀਦੀ।
ਗੱਲ ਸਹੀ ਕਹਿ ਰਿਹਾ, ਅਗਲਾ ਮਜ਼ਾਕ ਉਡਾ ਰਿਹਾ ਮੇਰਾ।
ਪਿੱਛੇ ਗੁਬਾਰੇ ਆਏ ਬਾਬਾ, ਪਿੱਛੇ ਗੁਬਾਰੇ
ਦੁਬਾਰੇ ਕਰ ਦੇ, ਕਿੱਥੇ ਆ?
ਆਹ ਲੱਗ ਗਈ।
Happy birthday to you.
ਜ਼ੋਰ ਸੇ ਬੋਲੋ ਜਿੰਨੇ ਜਿੰਨੇ ਕੇਕ ਖਾਣਾ। Happy birthday to you, happy birthday to you, happy birthday to you, Sartaj Singh.
ਉਹ ਨਹੀਂ ਪਾੜਦੇ।
ਸਵਰਾਜ ਸਿੰਘ, ਸਵਰਾਜ।
ਸਵਰਾਜ ਸਿੰਘ।
ਨਹੀਂ, ਸਵਰਾਜ।
ਸਵਰਾਜ।
ਹਾਂ, ਫੜੋ ਭੈਣ, ਭੈਣ।
ਇੱਕ ਦੂਜੀ ਬਣਾ ਲਓ ਸਿੱਧੀ ਵਾਲੀ।
ਬੈਠੇ ਬਸ।
ਉਹ ਬੰਦੇ ਭਾਵੇਂ ਸੌ ਹੋਣ ਪੁੱਤਰ ਕੰਮ ਕਰਨ ਵਾਲੇ, ਪਰ ਜਿਹੜਾ ਨਜ਼ਾਰਾ ਅਸੀਂ ਕੰਮ
ਨਾਨੂ, ਇਹ ਰੰਗੋਲੀ ਨਹੀਂ ਹੈ, ਮਾਡਰਨ ਆਰਟ।
ਕੀ ਵੇਖਦੇ? ਮੈਂ ਕੇਕ ਕੀ ਵੇਖਦਾ? ਤੇ ਹੁਣ ਸਾਡੀ ਤਿਆਰੀ ਸੀ ਜਾਣ ਦੀ, ਤੇ ਮੈਂ ਕਿਹਾ ਚਲੋ ਇੱਕ ਵਾਰੀ ਮਿਲ ਲਈਏ। ਤੇ ਆਂਟੀ ਅੰਕਲ ਦਾ ਵੀ ਸੁਭਾਅ ਬਹੁਤ ਚੰਗਾ ਸੀ, ਜਿੱਦਾਂ ਮੰਨ ਲਓ ਵੀ ਆਪਾਂ ਮ- ਮਤਲਬ ਵੀ ਲੱਗਾ ਨਹੀਂ ਆਪਾਂ ਉੱਪਰੇ ਘਰ ਆਏ ਹਾਂ, ਮਤਲਬ ਵੀ ਆਪਣਾ ਹੀ ਲੱਗਾ ਸਾਰਿਆਂ ਨੂੰ। ਤੇ ਸਰਤਾਜ ਵੀ ਬਹੁਤ ਅੱਜ ਖੁਸ਼ ਸੀ, ਕਿਉਂਕਿ ਉਹ ਵੀ ਵਿਚਾਰਾ ਇੰਨੇ ਦੋਸਤ ਪਹਿਲੀ ਵਾਰੀ ਉਹਦੇ ਬਰਥਡੇ 'ਤੇ ਆਏ ਸੀ। ਫਿਰ ਆਪਾਂ ਸਰਤਾਜ ਨੂੰ ਬਾਏ ਬਾਏ ਕੀਤਾ ਤੇ ਫਿਰ ਆਪਾਂ ਪਾ ਤੇ ਆਪਣੇ ਪਿੰਡ ਨੂੰ ਚੱਲੇ, ਮਤਲਬ ਘਰ ਨੂੰ। ਤੇ ਜੇ ਤੁਹਾਨੂੰ ਆਪ- ਸਾਡਾ ਵਲੋਗ ਚੰਗਾ ਲੱਗਾ, ਲਾਈਕ, ਸ਼ੇਅਰ, ਸਪੋਰਟ ਕਰ ਦਿਓ ਤੇ ਦੱਬ ਕੇ ਸਪੋਰਟ ਕਰੋ ਮੇਰੇ ਭਰਾ। ਤੇ thank you for watching, bye bye ਜੀ ਸਾਰਿਆਂ ਨੂੰ।